ਕੋਡੀ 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 ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ Fateh ਸਮੂਹ ਖਿਡਾਰੀ ਤੇ ਦਰਸ਼ਕ ਵੀਰਾਂ ਨੂੰ ਸਾਡੀ ਹੱਥੋਂ ਬੰਨੇ ਕੇ ਅਫੀਲ ਹੈ ਪ੍ਰਸ਼ਾਸਨ ਵੱਲੋਂ ਸਾਡਾ ਬਹੁਤ ਸਹਿਯੋਗ ਕੀਤਾ ਜਾ ਰਿਹਾ ਹੈ ਦਰਸ਼ਕ ਵੀ ਤੇ ਖਿਡਾਰੀ ਵੀਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਸਾਡੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਦੀ ਹੰਸਰਾ ਤੇ ਮਜੂਤਾ ਸਰਪੰਚ ਮਨਦੀਪ ਸਿੰਘ ਕੇ ਹੰਸਰਾ ਵੱਲੋਂ ਹੱਥ ਵੰਨ ਕੇ ਸਾਡੀ ਸਮੁੱਚੀ ਐਸੋਸੀਏਸ਼ਨ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ 5 ਵਜੇ ਤੱਕ ਅਸੀਂ ਮੈਚ ਸਮਾਪਤ ਕਰਨੇ ਆ 31 ਜਨਵਰੀ ਨੂੰ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੀ 11 ਵਜੇ ਠੀਕ ਗਰਾਊਂਡਾਂ 'ਚ ਪਹੁੰਚੋ ਆਪਾਂ ਪ੍ਰਸ਼ਾਸਨ ਦਾ ਸਾਥ ਦਿਈਏ ਕਿਉਂਕਿ ਕੋਈ ਮਤਭਾਗੀ ਘਟਨਾ ਨਾ ਵਰਤੇ ਇਸ ਲਈ ਆਪਣਾ ਨਿੱਜੀ ਫਰਜ਼ ਹੈ ਜੇ ਤੁਸੀਂ ਚਾਹੁੰਦੇ ਹੋ ਵੀ ਕੋਈ ਲੰਮਾ ਸਮਾ ਲੋਕ ਇਹਨੂੰ ਪਿਆਰ ਕਰਦੇ ਰਹਿਣ ਤਾਂ ਤੁਸੀਂ ਵੀ ਪ੍ਰਸ਼ਾਸਨ ਦਾ ਤੇ ਸਮੂਚੀਆਂ کلبਾਂ ਦਾ ਖਿਡਾਰੀ ਵੀ ਸਾਥ ਦਿਓ ਤਾਂ ਕਿ ਤੁਹਾ ਤੋਂ ਆਉਣ ਵਾਲੀ ਜਿਹੜੀਆਂ ਨੂਰੇਸ਼ਨ ਆ ਵੀੜੀ ਸਾਡੀ ਨਵੀਂ ਤੁਹਾਤੋਂ ਕੋਈ ਵਧੀਆ ਸੇਧ ਲੈ ਕੇ ਉਹ ਵੀ ਆਪਣੇ ਜੀਵਨ ਚ ਤਰੱਕੀਆਂ ਕਰੇ ਤੁਹਾਨੂੰ ਹੱਥ ਬੰਨ੍ਹ ਕੇ ਅਸੀਂ ਬਾਰ-ਬਾਰ ਬੇਨਤੀ ਕਰਦੇ ਆਂ ਵੀ ਕੋਈ ਬਾਅਦ ਜੇ ਕੋਈ ਲੇਟ ਹੋਇਆ ਫਿਰ ਅਸੀਂ ਮੈਚ ਅਗਲੇ ਦਿਨ ਕਰਾਉਣੇ ਆ ਇਸ ਲਈ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰੋ ਇਹੀ ਸਾਡਾ ਤੁਹਾਡੇ ਲਈ ਸ਼ੁਭ ਕਾਮਨਾਵਾਂ ਵੇ ਤੁਸੀਂ ਜ਼ਿੰਦਗੀ 'ਚ ਤਰੱਕੀ ਕਰੋ ਕੁਝ ਹੱਲ ਹੀ ਹੋਵੇ ਤੁਹਾਡੇ ਜੀਵਨ 'ਚ ਤੇ ਤੁਸੀਂ ਵੀਰ ਬਣੇ ਇਹ ਬੇਨਤੀ ਨੂੰ ਪ੍ਰਵਾਨ ਕਰੋ ਜੀ ਸਮਝੇ ਪ੍ਰਸ਼ਾਸਨ ਵੱਲੋਂ ਸਾਡੀ ਗ੍ਰਾਮ ਪੰਚਾਇਤ ਵੱਲੋਂ ਕਲੱਬ ਵੱਲੋਂ ਆਪ ਜੀ ਨੂੰ ਵਾਰ-ਵਾਰ ਇਹੀ ਅਪੀਲ ਹੈ ਦਰਸ਼ਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਕਮੈਂਟ ਕਰਿਆ ਕਰੋ ਇਹ ਚੀਜ਼ਾਂ ਤੇ ਖਿਡਾਰੀਆਂ ਨੂੰ ਕਹਾਂ ਕਰੋ ਵੀ ਟਾਈਮ ਸਿਰ ਆਓ ਟਾਈਮ ਸਿਰ ਆਪਣੇ ਆਪਣੇ ਘਰਾਂ ਨੂੰ ਜਾਓ ਤੁਹਾਡੇ ਘਰੇ ਤੁਹਾਡੇ ਬੱਚੇ ਤੁਹਾਡੀਆਂ ਮਾਵਾਂ ਬਜ਼ੁਰਗ ਆਪਾਂ ਨੂੰ ਹਰੇਕ ਨੂੰ ਢੀਕ ਰਹੇ ਹੈ ਜਿੰਦਗੀ ਨਾਲ ਕੋਈ ਚੀਜ਼ ਕੀਣਦੇ ਨਹੀਂ ਇੰਨੀ ਆ ਕਿ ਬੇਇੱਜ਼ਤੀ ਆ ਪ੍ਰਭਾਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ